ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਇਸ ਪਿੰਡ ਨੂੰ ਦੋਸਤੋ ਬਾਘਾ ਪੁਰਾਣਾ। ਜਿਹੜੇ ਘਰ ਚ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਜੀ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ ਜੀ, ਵਿਕਰੀ ਵਾਸਤੇ ਬਾਈ ਹੁਣਾਂ ਕੋਲੇ ਦੋਸਤੋ ਕਟੀਆਂ ਝੋਟੀਆਂ ਆਉਂਦੀਆਂ। ਅੱਜ ਤੁਹਾਨੂੰ ਬਹੁਤ ਚੰਗੇ ਟੌਪ ਦੇ ਨਗ ਦੋ ਦਿਖਾ ਦੇਣੇ ਆ ਜੀ, ਜਿਹਦੇ ਵਿੱਚ ਇੱਕ ਦੋਸਤੋ ਟੇਢੇ ਕੱਟ ਵਾਲੀ ਕੱਟੀ ਹੈ ਜੀ, ਠੀਕ ਹੈ, ਤੇ ਇੱਕ ਜਿਹੜੀ ਦੋਸਤੋ ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਝੋਟੀ ਹੈ ਬਾਈ ਕੋਲੇ। ਦੋਵੇਂ ਜਾਨਵਰ ਸਾਫ ਸੁਥਰੇ ਆ ਇਹ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਦੋਸਤੋ, ਦੋਵੇਂ ਤੋਰ ਕੇ ਦੇਖਾਂਗੇ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰਨੀ ਹੈ, ਠੀਕ ਹੈ ਜੀ। ਤੇ ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਤੇ ਵੀਡੀਓ ਬਣਾਉਣੀ ਹੋਵੇ ਦੋਸਤੋ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ ਜੀ, ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਹਨਾਂ ਪਸ਼ੂਆਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਹੁਣਾਂ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਹੈ। ਅੱਛਾ, ਪਸ਼ੂ ਫਿਰ ਵਿਕਰੀ ਵਾਸਤੇ ਆਈ ਜਾਂਦੇ ਆ?
ਆ ਹੀ ਜਾਂਦੇ ਆ ਜੀ।
ਠੀਕ ਹੈ। ਪਿੱਛੇ ਜੇ ਝੋਟੀਆਂ ਪਾਈਆਂ ਸੀਗੀਆਂ, ਹੋ ਗਈਆਂ?
ਹਾਂ, ਉਹ ਵੀ ਸੇਲ ਹੋ ਗਿਆ ਸੀ ਤੇ ਇੱਕ ਝੋਟੀ ਆਪਣੇ ਕੋਲੇ ਬਹੁਤ ਸੋਹਣੀ ਚੰਗੀ ਝੋਟੀ ਆਈ ਸੀਗੀ ਤੇ ਉਹਦੇ ਤੂੰ ਹੀ ਪਾਈ ਵੀਡੀਓ, ਮੈਂ ਬਾਹਰ ਸੀਗਾ।
ਅੱਛਾ, ਹਾਂ ਹਾਂ ਹਾਂ, ਉਹ ਜਿਹਦੇ, ਅੱਛਾ, ਹਾਂ,
ਹਾਂ, ਤੇ ਉਹ ਵੀ ਚੰਗੀ ਸੀ, ਮੇਲੇ ਵਾਲੀ ਝੋਟੀ ਸੀ, ਰੱਖਣ ਵਾਲੀ ਸੀ ਘਰੇ।
ਠੀਕ ਹੈ, ਹੋ ਗਈ ਸੇਲ ਹੋ ਵੀ?
ਹਾਂ ਹਾਂ, ਚੰਗੀ ਸੇਲ ਹੋ ਗਈ, ਠੀਕ ਆ, ਘਰੇ ਰੱਖਣ ਵਾਲੇ ਲੈ ਗਏ ਉਹ, ਆਪਣੇ ਗਵਾਂਢ ਪਿੰਡ ਹੀ ਗਈ ਹੈ।
ਚਲੋ ਵਧੀਆ ਵਧੀਆ।
ਹਾਂ ਹਾਂ, ਦੋ ਨਗ ਹੈਗੇ ਆ।
ਅੱਛਾ, ਤੇ ਦੋ ਨਾਗ ਹੈਗੇ ਹਨਾ ਅੱਜ? ਠੀਕ ਹੈ। ਅੱਛਾ, ਪਹਿਲਾਂ ਇਹਦੇ ਬਾਰੇ ਗੱਲ ਕਰਦੇ ਹਾਂ, ਬੂਰੀ ਬਾਅਦ ਚੋਂ ਬਾਅਦ ਬਾਅਦ ਚ ਗੱਲ ਕਰਾਂਗੇ। ਇਹ ਔਰਲੀ ਜਿਹੜੀ ਕਿੰਨੇ ਕੁ ਟਾਈਮ ਦੀ ਹੈ?
ਹਾਂਜੀ, ਇਹ ਯਾਰ ਹੋਊਗੀ ਬਾਈ ਯਾਰ ਡੇਢ ਕੁ ਸਾਲ ਦੇ ਬਾਰੇ ਚ ਹੋਊਗੀ।
ਹਨਾ, ਡੇਢ ਕੁ ਸਾਲ ਵਾਲੀ ਹੈ ਨਾ?
ਹਾਂ ਹਾਂ, ਡੇਢ ਕੁ ਸਾਲ, ਚੰਗੀ ਹੈ।
ਠੀਕ ਹੈ। ਹਾਂ, ਸਵੀ ਥੋੜੀ ਘੱਟ ਆ ਤੇ ਬਾਕੀ ਰਾਜੀ ਹੋ ਗਈ ਦੋਸਤੋ, ਝੋਟੀ ਬੜੀ ਚੰਗੀ ਬਣ ਜਾਣੀ ਹੈ।
ਹੂੰ, ਮਾਂ ਵੀ ਉਹਨਾਂ ਦੇ ਘਰੇ ਹੈਗੀ ਉਹਨਾਂ ਦੇ, ਜਿੱਥੋਂ ਲਈ ਆਪਾਂ।
ਅੱਛਾ, ਇਸ ਕੱਟੀ ਦੀ। ਅੱਛਾ ਅੱਛਾ,
ਹਾਂ, ਚੰਗਾ ਦੁੱਧ ਦੱਸਦੇ ਹੀ ਵੀ ਲੰਮਾ ਟਾਈਮ ਦਿੱਤਾ ਦੁੱਧ ਉਹਨੇ।
ਕਿੰਨਾ ਕੁ ਦੁੱਧ ਹੋਊਗਾ?
ਹਾਂ, ਵੀ ਹੈਗਾ ਪਹਿਲੇ ਸੂਏ ਸੀਗਾ ਤੇਰਾਂ ਚੌਦਾਂ ਲੀਟਰ।
ਅੱਛਾ, ਹਾਂ, ਬਾਕੀ ਜਿਹੜੀਆਂ, ਠੀਕ ਹੈ, ਬਹੁਤ ਹੁੰਦਾ ਤੇਰਾਂ ਚੌਦਾਂ ਕਿਲੋ ਪਹਿਲੇ ਸੂਏ।
ਹਾਂ,
ਤੇ ਬਾਕੀ ਇਹ ਤੁਹਾਨੂੰ ਪਤਾ ਹੀ ਹੈ ਦੋਸਤੋ, ਨਸਲ ਹੈ ਜਿਹੜੀ ਠੰਡੀ ਹੈ ਤੇ ਲੰਮਾ ਟਾਈਮ ਦੁੱਧ ਦਿੰਦੀ ਹੈ ਇਹ। ਖੋਲੀ ਇਹਨੂੰ ਮਾੜੀ ਜੀ, ਤੋਰ ਕੇ ਦੇਖ ਲਈਏ ਦੋਸਤੋ। ਡੇਢ ਸਾਲ ਉਮਰ ਹੈ ਜੀ, ਠੀਕ ਹੈ ਜੀ। ਅੱਖਾਂ ਦੋਵੇਂ ਨੀਲੀਆਂ, ਠੀਕ ਹੈ, ਤੇ ਫੇਸ ਦਾ ਇੱਕ ਪਾਸਾ ਵਾਈਟ ਹੈ ਜੀ, ਟੇਢਾ ਕੱਟ ਤੁਸੀਂ ਮੰਨ ਸਕਦੇ ਹੋ, ਠੀਕ ਹੈ ਜੀ। ਸਿੰਗਲ ਹੱਡੀ ਦੀ ਹੈ ਦੋਸਤੋ, ਠੀਕ ਹੈ।
ਝੋਲੀ ਬਹੁਤ ਸੋਹਣੀ ਲੱਗੀ ਬਾਈ,
ਥੋੜੀ ਜਿਹੀ ਗਾਂਹ ਲੈ ਚੱਲੇ, ਧੁੱਪੇ ਜੇ ਕੱਢ ਮਾੜੀ ਜੀ। ਤੇ ਦੋਸਤੋ ਲੋ, ਢਾਂਚਾ ਢੂੰਚਾ ਚੈੱਕ ਕਰ ਲਓ ਜੀ, ਠੀਕ ਹੈ। ਹੱਡੀ ਤੁਸੀਂ ਦੇਖ ਸਕਦੇ ਹੋ, ਸਿੰਗਲ ਹੱਡੀ ਦੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਕੱਟੀ ਹੈ ਜੀ। ਤੇ ਬਾਕੀ ਮਾਰਕਿੰਗ ਐਨ ਬਿਲਕੁਲ ਜਾਇਜ਼ ਜੀ ਆ, ਜਿੰਨੀ ਜਿੰਨੀ ਚਾਹੀਦੀ ਹੈ ਬਿਲਕੁਲ ਉਨੀ ਉਨੀ ਮਾਰਕਿੰਗ, ਠੀਕ ਹੈ।
ਝੋਲੀ ਦਿਖਾ ਬਾਈ ਮਾੜੀ ਜਿਹੀ ਦੀ ਕਰਾਂ, ਅੱਜ ਐਂ ਲੱਗਦਾ ਜਿਵੇਂ ਗੱਭਣ ਹੁੰਦੀ ਆ।
ਅੱਛਾ, ਠੀਕ ਹੈ। ਸੋ ਦੋਸਤੋ ਥਣ ਝੋਲੀ ਚੈੱਕ ਕਰ ਲਓ ਜੀ, ਕਰਮ ਵਾਲੀ ਦੀ ਬਹੁਤ ਸੋਹਣੀ ਹੈ, ਠੀਕ ਹੈ ਜੀ।
ਜਦੋਂ ਤਿਆਰ ਹੋ ਗਈ ਤਾਂ ਸੋਹਣਾ ਦੁੱਧ ਕੱਢਣਾ ਇਸ ਕੱਟੀ ਨੇ, ਠੀਕ ਹੈ ਜੀ। ਬਾਕੀ ਵੈਸੇ ਓਨੀ ਲਿੱਸੀ ਨਹੀਂ ਜਿੰਨੀ ਅੱਗੇ ਦੀਂਦੀ ਸੀ, ਪਰ ਠੀਕ ਹੈ, ਰਾਜੀ ਹੈ ਕੱਟੀ, ਠੀਕ ਹੈ ਜੀ। ਸੋਲਾਂ ਆ ਦੋਸਤੋ ਡੇਢ ਸਾਲ ਉਮਰ, ਤੇ ਰੇਟ ਇਹਦਾ ਕੀ ਹੋਊਗਾ?
ਰੇਟ ਫੋਨ ਤੇ ਹੈ ਵੀਰੇ ਆਪਣਾ।
ਫੋਨ ਤੇ ਦੱਸਣਾ, ਠੀਕ।
ਹਾਂ, ਪਤਾ ਕੀ ਆਪਾਂ ਨੂੰ ਆਏ ਆ ਫਿਰ, ਤੈਨੂੰ ਅੱਗੇ ਵੀ ਦੱਸਿਆ ਆਪਾਂ ਵੀ ਆਪਣੇ ਤੋਂ ਗਾਂਹ ਵੇਚਣ ਵਾਲੇ ਲੈ ਜਾਂਦੇ ਆ ਵਪਾਰੀ ਬੰਦੇ,
ਹਾਂ ਹਾਂ, ਠੀਕ ਹੈ ਦੋਸਤੋ, ਠੀਕ ਹੈ। ਵਪਾਰੀ ਬੰਦੇ ਇੱਥੋਂ ਗਾਹਾਂ ਦੋਸਤੋ ਵੇਚਣ ਵਾਲੇ ਲੈ ਕੇ ਜਾਂਦੇ, ਤਾਂ ਕਰਕੇ ਥੋੜਾ ਜਿਹਾ ਰੇਟ ਦਾ ਉੱਲਾ ਰੱਖਿਆ ਜਾਂਦਾ, ਠੀਕ ਹੈ।
ਓਲਾ ਰੱਖਿਆ ਜਾਂਦਾ ਬਾਈ।
ਇਹ ਦੋਸਤੋ ਡੇਢ ਸਾਲ ਉਮਰ ਆ, ਤੁਹਾਨੂੰ ਪਹਿਲੇ ਨੰਬਰ ਤੇ ਕੱਟੀ ਦਿਖਾਈ ਹੈ। ਇੱਕ ਜਿਹੜੀ ਦੋਸਤੋ ਬੂਰੀ ਕੱਟੀ ਤੁਹਾਨੂੰ ਦਿਖਾਉਣੀ ਹੈ ਜੀ ਝੋਟੀ, ਇਹ ਇਹ ਫਿਰ ਕਿੱਥੋਂ ਕੱਢ ਲਿਆਂਦੀ ਹੈ? ਬੜੀ ਸੋਹਣੀ ਝੋਟੀ।
ਇਹ ਵੀ ਬਸ ਆਈ ਉਹਦੇ ਤਾਂਹੀਓ ਤਾਂ ਗਿਆ ਹਾਜ਼ਰੀ 'ਚ ਤੈਨੂੰ ਆਖਿਆ ਵੀ ਪਾ ਦੇ ਵੀਡੀਓ, ਮੈਂ ਜਾਨਵਰ ਲੈਣ ਹੀ ਗਿਆ ਸੀ।
ਅੱਛਾ ਅੱਛਾ, ਠੀਕ ਹੈ।
ਹਾਂ,
ਤੇ ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ ਹੋਊਗੀ ਬਾਈ ਪੌਣੇ ਕੁ ਦੋ ਸਾਲ ਦੀ, ਖੀਰੀ ਆ ਹਜੇ।
ਖੀਰੀ ਹੈ, ਠੀਕ ਹੈ।
ਹਾਂ
ਇਹਦਾ ਵੀ ਇੱਕ ਗੇੜਾ ਕਢਾ ਲਈਏ ਦੋਸਤੋ। ਇਹ ਵੀ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ, ਅੱਖਾਂ ਦੋਵੇਂ ਵਾਈਟ ਤੇ ਸਿੰਗ ਬਿਲਕੁਲ ਛੋਟਾ ਛੋਟਾ ਹਜੇ। ਉੱਥੋਂ ਹੀ ਦੋਸਤੋ ਗੋਲ ਕਰ ਰਿਹਾ ਸਿੰਗ, ਤੇ ਇਹ ਆ ਲਓ ਦੋਸਤੋ ਗਲਾਈ ਦੇ ਵਿੱਚ ਕਰ ਰਿਹਾ ਸਿੰਗ, ਤੇ ਲੈ ਚੱਲ ਮਾੜੀ ਜੀ ਬਾਹਰ ਇਹਨੂੰ। ਬਾਕੀ ਸਵੀ ਆ ਝੋਟੀ ਇਹ, ਹੋਰ ਦੋਸਤੋ ਦੋਵਾਂ ਕੁ ਮਹੀਨਿਆਂ ਤੱਕ ਇਹ ਬਣ ਵੀ ਜਾਊਗੀ, ਠੀਕ ਹੈ। ਰੰਗ ਐਨ ਲਾਲ ਲਾਲ ਪਿਆ, ਬੂਰਾ ਰੰਗ, ਠੀਕ ਹੈ। ਵੈਸੇ ਸਵੀ ਆ ਝੋਟੀ ਇਹ, ਚੰਗੀ ਹੈ, ਠੀਕ ਹੈ। ਬਾਕੀ ਮਾਰਕਿੰਗ ਬਿਲਕੁਲ ਜਾਇਜ਼ ਜੀ, ਪੁੜੇ ਪੜੇ ਐਨ ਬਿਲਕੁਲ ਚੱਕਵੇਂ, ਤੇ ਪੂਛ ਵਗੈਰਾ ਵੀ ਐਨ ਬਹੁਤ ਲੰਬਾਈ ਦੇ ਵਿੱਚ ਆ, ਠੀਕ ਹੈ। ਬਾਕੀ ਧੁੰਨ ਤੁਹਾਨੂੰ ਦਿਖਾ ਦਿੰਦਾ ਜੀ, ਧੁੰਨ ਵੀ ਕਾਫੀ ਹੈ ਇਸ ਕੱਟੀ ਦੇ, ਤੇ ਰੰਗ ਐਨ ਲਾਲ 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 ਰੰਗ ਪਿਆ, ਠੀਕ ਹੈ। ਝੋਲੀ ਬਹੁਤ ਸੋਹਣੀ ਹੈ ਥਣਾਂ ਦੇ ਵਿੱਚ, ਠੀਕ ਹੈ ਜੀ। ਤੇ ਉਮਰ ਉਹਦੇ ਜਿਹੜੀ ਦੋਸਤੋ ਪੌਣੇ ਕੁ ਦੋ ਸਾਲ ਦੀ ਹੈ, ਠੀਕ ਆ।
ਹਾਂ, ਪੌਣੇ ਕੁ ਦੋ ਸਾਲ ਦੀ ਹੈ।
ਦੋ ਸਾਲ ਦੀ ਹੋ ਕੇ ਗੱਬਣ ਵੀ ਹੋ ਜਾਣੀ ਹੈ ਨਾ,
ਹਾਂ, ਖੀਰੀ ਹੈ, ਚੰਗੀ ਹੈ ਕੱਟੀ।
ਠੀਕ ਆ।
ਹਾਂ, ਲਾਲ ਬੂਰੀ ਹੈ।
ਅੱਛਾ, ਰੇਟ ਇਹਦਾ ਵੀ ਫਿਰ ਦੋਵੇਂ?
ਹਾਂ, ਇਹਦਾ ਵੀ ਫੋਨ ਤੇ ਹੈ ਜੀ। ਆਪਣੇ ਜਾਇਜ਼ ਹੁੰਦੇ ਅਮਰਜੀਤ, ਤੈਨੂੰ ਪਤਾ ਹੀ ਹੈ ਵੀ ਆਪਾਂ ਦਸ ਤਰੀਕ ਦੀ ਵੀਡੀਓ ਪਾਈ ਸੀ ਤੇ ਫੇਰ ਤੂੰ ਕੱਲ ਵੀਡੀਓ ਪਾਈ ਸੀ ਪਰਸੋਂ, ਠੀਕ ਹੈ ਨਾ?
ਹਾਂ ਹਾਂ ਹਾਂ, ਹੂੰ ਹੂੰ ਹੂੰ, ਹਾਂ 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 ਹਾਂ, ਠੀਕ।
ਤੇ ਉਦੋਂ ਬਾਅਦ ਚ ਆਪਣੇ ਕੋਲੇ ਤੇਰਾਂ ਚੌਦਾਂ ਜਾਨਵਰ ਵਿਕੇ।
ਅੱਛਾ, ਵੀਡੀਓ ਤੋਂ ਬਿਨਾਂ ਹੀ, ਠੀਕ।
ਹਾਂ, ਵੀਡੀਓ ਤੋਂ ਬਿਨਾਂ ਹੀ, ਕਿਉਂ ਆਪਣੇ ਤੋਂ ਬੰਦੇ ਆਪਣੇ ਨਾਲ ਜੁੜੇ ਆ, ਵੀਡੀਓ ਤਾਂ ਪਾਉਣੀ ਪੈਂਦੀ ਆ ਵੀ ਕਿ ਅਗਲਾ ਕਹਿ ਜਾਂਦਾ ਖਣੀ ਲਿਆਉਣੇ ਹਟ ਗਿਆ।
ਅੱਛਾ ਅੱਛਾ ਅੱਛਾ, ਸਹੀ ਗੱਲ ਹੈ।
ਜਿਹੜੇ ਬੰਦੇ ਆਪਣੇ ਨਾਲ ਲਿੰਕ ਬਣਿਆ ਵਾ ਹਨਾ, ਤਾਂ ਵੀਡੀਓ ਪਾਉਣੀ ਪੈਂਦੀ ਹੈ।
ਹੂੰ ਹੂੰ ਹੂੰ,
ਜਾਨਵਰ ਆਪਣੇ ਸੋਹਣੇ ਸੇਵ ਹੁੰਦੇ ਆ ਵੀ ਆਪਣਾ ਮੁੱਲ ਉਹਨਾਂ ਕੀ ਆ।
ਠੀਕ ਹੈ। ਜ਼ਿਆਦਾਤਰ ਤਾਂ ਵਪਾਰੀ ਇੱਥੋਂ ਲੈ ਕੇ ਜਾਂਦੇ ਹਨਾ, ਠੀਕ ਹੈ।
ਹਾਂ, ਲੈ ਕੇ ਜਾਂਦੇ ਆ
ਦੋਸਤੋ ਰੇਟ ਫੋਨ ਦੇ ਉੱਤੇ ਹੋਊਗਾ ਹੋਊਗਾ ਜਾਇਜ਼ ਹੀ, ਠੀਕ ਹੈ ਜੀ, ਦੋਵੇਂ ਨਗਾਂ ਦੇ।
ਵੀ ਆਪਣੇ ਕੋਲ ਚਾਰ ਚਾਰ ਪੰਜ ਪੰਜ ਜਾਨਵਰ ਇਕੱਠੇ ਲੈ ਜਾਂਦੇ ਆ ਉਹ।
ਅੱਛਾ,
ਹਾਂ, ਆਪਾਂ ਵੀ ਜੇ ਰੋਟੀ ਰੱਖ ਕੇ ਆਪਦੀ ਦੇ ਦੇ, ਆਪਾਂ ਨੂੰ ਕੋਈ ਬਾਹਲਾ ਲਾਲਚ ਨਹੀਂ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਠੀਕ ਹੈ।
ਹਾਂ
ਤੇ ਇਹਨਾਂ ਦਾ ਫਿਰ ਜੇ ਬਿਲਕੁਲ ਹੀ ਜਾਇਜ਼ ਹੋਊਗਾ ਰੇਟ।
ਹਾਂ, ਜਾਇਜ਼, ਕੋਈ ਨਜਾਇਜ਼ ਨਹੀਂ ਹੁੰਦਾ, ਤੈਨੂੰ ਪਤਾ ਹੀ ਆ।
ਹਾਂ ਹਾਂ, ਤੇ ਚੱਲ ਠੀਕ ਹੈ ਬਾਈ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।